ਜਦ ਕੋਈ ਖਿਡਾਰੀ ਖੇਡ ਖੇਡਣੀ ਸ਼ੁਰੂ ਕਰਦਾ ਤਾਂ ਉਸ ਦਾ ਇੱਕੋ ਅਰਮਾਨ ਹੁੰਦਾ ਕਿ ਉਹ ਮੱਲਾਂ ਮਾਰਦਾ ਹੋਇਆ ਸੰਨਿਆਸ ਲਵੇ, ਪਰ ਹਰ ਖਿਡਾਰੀ ਦਾ ਇਹ ਸੁਪਨਾ ਪੂਰਾ ਨਹੀਂ ਹੁੰਦਾ। ਕੁਝ ਖਿਡਾਰੀ ਜਿੱਤਾਂ ਦਰਜ ਕਰਦੇ ਸੰਨਿਆਸ ਦਾ ਐਲਾਨ ਕਰਦੇ ਨੇ ਅਤੇ ਕੁਝ ਖਿਡਾਰੀ ਹਾਰ ਦਾ ਸਵਾਦ ਚੱਖ ਕੇ ਸੰਨਿਆਸ ਲੈਣ ਲਈ ਮਜਬੂਰ ਹੋ ਜਾਂਦੇ ਨੇ। ਪਰ ਅਜਿਹੇ ਖਿਡਾਰੀ ਵਿਸ਼ਵ 'ਚ ਬਹੁਤ ਘੱਟ ਹੁੰਦੇ ਨੇ ਜੋ ਜਿੱਤ ਅਤੇ ਹਾਰ ਦੋਨਾਂ ਹੀ ਸੂਰਤਾਂ 'ਚ ਸੰਨਿਆਸ ਦਾ ਐਲਾਨ ਕਰਨ। ਅਜਿਹੀ ਸਥਿਤੀ 'ਚ ਸੰਨਿਆਸ ਲੈਣ ਵਾਲਾ ਖਿਡਾਰੀ ਬਣ ਗਿਆ ਹੈ Michael Clarke. ਇਸ ਖਿਡਾਰੀ ਨੇ ਸਾਲ 2015 'ਚ ਵਨਡੇ ਅਤੇ ਟੈਸਟ ਕ੍ਰਿਕਟ ਨੂੰ ਅਲਵਿਦਾ ਕਹਿ ਦਿੱਤਾ। ਪਰ ਖਾਸ ਗੱਲ ਇਹ ਹੈ ਕਿ ਜਿੱਥੇ ਕਲਾਰਕ ਨੇ ਵਨਡੇ 'ਚ ਵਿਸ਼ਵ ਕੱਪ ਆਸਟ੍ਰੇਲੀਆ ਦੀ ਝੋਲੀ 'ਚ ਪਾ ਕੇ ਆਪਣਾ ਸੁਪਨਾ ਪੂਰਾ ਕਰਦੇ ਹੋਏ ਸੰਨਿਆਸ ਲਿਆ, ਉੱਥੇ ਇਸ ਖਿਡਾਰੀ ਨੂੰ ਐਸ਼ਿਜ਼ 'ਚ ਹਾਰ ਦਾ ਸਾਹਮਣਾ ਕਰਨ ਤੋਂ ਬਾਅਦ ਸੰਨਿਆਸ ਦਾ ਐਲਾਨ ਕਰਨਾ ਪਿਆ। ਐਸ਼ਿਜ਼ ਟੈਸਟ ਸੀਰੀਜ਼ ਤੋਂ ਬਾਅਦ ਆਸਟ੍ਰੇਲੀਆਈ ਟੀਮ ਦੇ ਕਪਤਾਨ Michael Clarke ਸੰਨਿਆਸ ਲੈ ਚੁੱਕੇ ਹਨ। ਨੋਟਿੰਘਮ ਟੈਸਟ 'ਚ ਮਿਲੀ ਨਿਰਾਸ਼ਾਜਨਕ ਹਾਰ ਤੋਂ ਬਾਅਦ ਕਲਾਰਕ ਨੇ ਸੰਨਿਆਸ ਲੈਣ ਦਾ ਐਲਾਨ ਕਰ ਦਿੱਤਾ ਸੀ। ਐਸ਼ਿਜ਼ ਸੀਰੀਜ਼ ਦੌਰਾਨ ਕਲਾਰਕ ਤੋਂ ਕਈ ਮੌਕਿਆਂ ਤੇ ਉਹਨਾਂ ਦੇ ਸੰਨਿਆਸ ਲੈਣ ਬਾਰੇ ਪੁੱਛਿਆ ਗਿਆ ਸੀ, ਪਰ ਕਲਾਰਕ ਨੇ ਹਰ ਮੌਕੇ ਤੇ ਇਹੀ ਕਿਹਾ ਕਿ ਅਜੇ ਉਹਨਾਂ ਦਾ ਸੰਨਿਆਸ ਲੈਣ ਦਾ ਕੋਈ ਇਰਾਦਾ ਨਹੀਂ ਅਤੇ ਉਹ ਫਿਲਹਾਲ ਕ੍ਰਿਕਟ ਖੇਡਦੇ ਰਹਿਣਾ ਚਾਹੁੰਦੇ ਹਨ। ਪਰ ਸੀਰੀਜ਼ ਦੇ ਚੌਥੇ ਟੈਸਟ 'ਚ ਆਸਟ੍ਰੇਲੀਆ ਦੇ ਪ੍ਰਦਰਸ਼ਨ ਤੋਂ ਬਾਅਦ ਕਲਾਰਕ ਦਾ ਮਨ ਬਦਲ ਗਿਆ। ਕਲਾਰਕ ਐਸ਼ਿਜ਼ ਦੇ ਆਖਰੀ ਟੈਸਟ ਯਾਨੀ ਕਿ ਓਵਲ ਟੈਸਟ 'ਚ ਕੋਈ ਖਾਸ ਕਮਾਲ ਨਹੀਂ ਕਰ ਸਕੇ। ਆਪਣੀ ਆਖਰੀ ਟੈਸਟ ਪਾਰੀ 'ਚ ਕਲਾਰਕ ਨੇ 15 ਦੌੜਾਂ ਬਣਾਈਆਂ। ਕਲਾਰਕ ਦੇ ਬੱਲੇ ਤੋਂ ਪੂਰੀ ਸੀਰੀਜ਼ ਦੌਰਾਨ ਜ਼ਿਆਦਾ ਰਨ ਨਹੀਂ ਨਿਕਲੇ ਅਤੇ ਇਸੇ ਕਾਰਨ ਕਲਾਰਕ ਨੇ ਸੀਰੀਜ਼ 'ਚ ਮਿਲੀ ਹਾਰ ਦੀ ਜ਼ਿੰਮੇਵਾਰੀ ਲੈਂਦਿਆਂ ਸੰਨਿਆਸ ਲੈਣ ਦਾ ਮਨ ਬਣਾ ਲਿਆ ਸੀ। ਕਲਾਰਕ ਲਈ ਇਹ ਐਲਾਨ ਕਰਨਾ ਆਸਾਨ ਨਹੀਂ ਸੀ। ਜਦ ਕਲਾਰਕ ਨੇ ਇਸ ਬਾਰੇ ਦੱਸਿਆ ਤਾਂ ਕਲਾਰਕ ਦੀਆਂ ਅੱਖਾਂ 'ਚ ਹੰਝੂ ਨਜ਼ਰ ਆਏ। ਟੈਸਟ ਮੈਚਾਂ 'ਚ ਕਲਾਰਕ ਦੇ ਅੰਕੜੇ ਆਪਣੇ ਆਪ 'ਚ ਲਾਜਵਾਬ ਹਨ। ਕਲਾਰਕ ਨੇ 115 ਟੈਸਟ ਮੈਚਾਂ 'ਚ ਕੁੱਲ 8643 ਦੌੜਾਂ ਬਣਾਈਆਂ। ਕਲਾਰਕ ਦਾ ਔਸਤ ਰਿਹਾ 49.10 ਦਾ। ਕਲਾਰਕ ਨੇ ਆਪਣੇ ਕਰੀਅਰ ਦੌਰਾਨ 28 ਸੈਂਕੜੇ ਅਤੇ 27 ਅਰਧ ਸੈਂਕੜੇ ਵੀ ਜੜੇ ਅਤੇ ਕਲਾਰਕ ਨੇ ਆਪਣੀਆਂ 8643 ਦੌੜਾਂ 55.92 ਦੇ ਸਟ੍ਰਾਈਕ ਰੇਟ ਨਾਲ ਬਣਾਈਆਂ। ਉਮੀਦ ਇਹੀ ਹੈ ਕਿ ਕਲਾਰਕ ਨੇ ਜਿਸ ਤਰ੍ਹਾਂ ਟੈਸਟ ਕਰੀਅਰ ਦੌਰਾਨ ਲਾਜਵਾਬ ਪਾਰੀਆਂ ਖੇਡੀਆਂ, ਉਸੇ ਤਰ੍ਹਾਂ ਉਹਨਾਂ ਦੀ ਆਉਣ ਵਾਲੀ ਜ਼ਿੰਦਗੀ ਦੀ ਪਾਰੀ ਵੀ ਲਾਜਵਾਬ ਰਹੇ।